ਚੱਕ ਬੱਲੀਏ ਨੀ, ਦਿਲ ਸੁੱਟਿਆ ਮੁੰਡੇ ਨੇ ਆਲਾ ਚੱਕ ਬੱਲੀਏ ਨੀ, ਗੱਲ ਤੋਰੀਏ ਤੋਰੀਏ। ਹੋ ਜ਼ੁਬਾਨ ਕੱਢ ਮੰਗ ਲੈ ਜਾਨ ਭਾਵੇਂ ਖੜਾ ਏ ਜੱਟ ਨੀ।
ਵਾਹ ਜੀ ਵਾਹ ਦੀਦੀ, ਤੁਹਾਡਾ ਕੌਨਫੀਡੈਂਸ ਲੈਵਲ ਮੈਂ ਕਹਿੰਦੀ ਹਾਂ ਵੀ ਕੋਈ ਹਿਸਾਬ ਹੀ ਹੈ ਨਹੀਂ ਗਾ। ਪਤਾ ਨਹੀਂ ਇਹ ਇਨਫਲੂਐਂਸਰ ਆਪਣੇ ਆਪ ਨੂੰ ਕੀ ਸਮਝਦੇ ਨੇ। ਮੇਰੇ ਬਾਰੇ ਜਾਣੋ, ਮੈਂ ਇੱਕ ਨਵਾਂ YouTube channel start ਕੀਤਾ ਤੇ ਤੁਹਾਨੂੰ ਪਤਾ ਲੱਗੇ ਵੀ ਮੈਂ ਕੀ ਆ, ਮੈਂ ਕਿੱਥੋਂ ਕੀ ਕਰਦੀ ਆ, ਵੀ ਹਜੇ ਤੱਕ ਤੇਰਾ ਪਤਾ ਹੀ ਨਹੀਂ।
ਉਹ ਚੀਜ਼ ਕੀਤੀ ਨਹੀਂ, ਰਾਈਟ? ਐਂਡ I want ਕਿ ਤੁਸੀਂ ਸਾਰੇ ਜਾਣੇ ਮੈਨੂੰ ਜਾਣੋ, ਮੈਂ ਕੀ ਆ, ਮੇਰੀ ਜ਼ਿੰਦਗੀ ਕੀ ਆ, ਉਹ ਸਾਰਾ ਕੁਝ ਜਾਣੋ ਚੰਗੀ ਤਰ੍ਹਾਂ।
ਨਹੀਂ, ਸਾਨੂੰ ਕੋਈ ਲੋੜ ਨਹੀਂ ਹੈਗੀ ਤੇਰੇ ਬਾਰੇ ਚੰਗੀ ਤਰ੍ਹਾਂ ਡੀਟੇਲ ਵਿੱਚ ਜਾਣਨ ਦੀ। ਅਸੀਂ ਆਲਰੇਡੀ ਬਹੁਤ ਜਾਣ ਚੁੱਕੇ ਹਾਂ। ਤੇਰੇ ਲੱਛਣਾਂ ਦਾ ਸਭ ਨੂੰ ਹੀ ਪਤਾ ਵਾ, ਕਿਹਨੂੰ ਨਹੀਂ ਪਤਾ ਤੇਰੇ ਲੱਛਣਾਂ ਬਾਰੇ। ਦਰਅਸਲ ਇਹਦੀ ਵੀ ਨਹੀਂ ਗਲਤੀ ਹੈਗੀ, ਇਹ ਪਿੱਛੇ ਰਹਿ ਗਈ YouTube ਤੇ ਪੈਸੇ ਬਣਾਉਣ ਤੋਂ। ਬਈ ਇੰਨਾ ਓਵਰ ਕੌਨਫੀਡੈਂਸ, ਮੈਂ ਤਾਂ ਹੈਰਾਨ ਆ ਵੀ ਇੰਨਾ ਫੇਕ ਐਕਸੈਂਟ ਕਿਵੇਂ ਮਾਰ ਲੈਂਦੀਆਂ ਨੇ। ਮੈਨੂੰ ਪਹਿਲਾਂ ਲੱਗਦਾ ਸੀ ਵੀ ਨਹੀਂ, ਇਹਨਾਂ ਨੂੰ ਬਹੁਤ ਨੌਲੇਜ ਆ ਹਨਾ, ਵੀ ਵਧੀਆ ਪੜ੍ਹੀਆਂ ਲਿਖੀਆਂ ਨੇ, ਤਾਂ ਕਰਕੇ ਇਹਨਾਂ ਨੂੰ ਸਾਰੀ ਪ੍ਰਮੋਸ਼ਨਾਂ ਦਿੰਦੇ ਨੇ, ਵੀ ਸਾਨੂੰ ਤਾਂ ਬਹੁਤ ਕੁਝ ਸਿੱਖਣ ਦੀ ਲੋੜ ਆ ਨਾ, ਸਾਡੇ 'ਚ ਕੌਨਫੀਡੈਂਸ ਨਹੀਂ ਹੈਗਾ ਇੰਨਾ ਵੀ ਅਸੀਂ ਸਾਹਮਣੇ ਆ ਕੇ ਨਾ ਕਿਸੇ ਚੀਜ਼ ਨੂੰ ਪ੍ਰਮੋਟ ਕਰੀਏ, ਆਪਣਾ ਫੇਸ ਲਿਆ ਕੇ ਹਨਾ। ਪਰ ਜਦੋਂ ਮੈਂ ਇਹਦੀ ਆਹ ਵੀਡੀਓ ਦੇਖੀ ਹੈ ਨਾ, ਇਹਨੂੰ ਕਿਸੇ ਸੂਟ ਵਾਲੇ ਨੇ ਪ੍ਰਮੋਸ਼ਨ ਕਰਨ ਲਈ ਇੱਕ ਸੂਟ ਭੇਜਿਆ ਹੋਣਾ ਵਾ, ਤੇ ਇਹਨੇ ਤਾਂ ਉਹਦੇ ਨਾਮ ਦਾ ਜਲੂਸ ਹੀ ਕੱਢਤਾ ਹਨਾ। ਇੰਨਾ ਜ਼ਿਆਦਾ ਹਾਸਾ ਆਉਂਦਾ ਵਾ ਨਾ ਉਹ ਕਲਿੱਪ ਦੇਖ ਕੇ ਨਾ ਮੈਨੂੰ। ਮਾੜੀ ਵੀਡੀਓ ਦੇਖਿਓ ਕੀ ਕਰਦੀ ਹੈ।
ਮੇਰਾ ਸੂਟ ਕਿੱਥੇ ਆ? ਕਿਰਨ ਕੋਚਰ, ਮੇਰਾ ਸੂਟ ਕਿੱਥੇ ਆ? ਮੈਨੂੰ ਪਤਾ ਸੀ ਇੱਕ ਸਕਿੰਟ ਤੋਂ ਪਹਿਲਾਂ ਮੇਰੇ ਅੱਜ ਸੂਟ ਆ ਜਾਣਾ ਹੈ, ਕਿਉਂਕਿ ਮੈਂ ਨਾਂ ਜੋ ਲੈਤਾ ਕਿਰਨ ਕੋਚਰ।
ਤੁਹਾਨੂੰ ਪਤਾ ਲੱਗ ਹੀ ਹੋਣਾ ਵੀ ਕਿੱਡੀ ਅਨਪੜ੍ਹ ਹੈ ਇਹ। ਕਿਰਨ ਕੋਚਰ, ਉਹਦੇ ਬੁਟੀਕ ਦਾ ਨਾਮ ਹੈਗਾ ਕਿਰਨਸ ਕਟੂਰ। ਇਹ ਕਟੂਰ ਨੂੰ ਕੋਚਰ ਹੀ ਪੜ੍ਹੀ ਜਾਂਦੀ ਹੈ। ਮਤਲਬ ਇੱਥੋਂ ਤੁਹਾਨੂੰ ਪਤਾ ਲੱਗ ਗਿਆ ਵੀ ਇਹ ਕਿੰਨੇ ਕੁ ਪਾਣੀ 'ਚ ਆ ਹਨਾ, ਵੀ ਬਸ ਇੱਕ ਐਕਸੈਂਟ ਹੀ ਮਾਰਨਾ ਆਉਂਦਾ, ਪੜ੍ਹਾਈ ਪੜੂਈ ਦੇ ਮਾਮਲੇ 'ਚ ਕੱਖ ਨਹੀਂ ਆਉਂਦਾ ਇਹਨਾਂ ਨੂੰ। ਕੁਛ ਪੁੱਛ ਕੇ ਦੇਖ ਲਓ, ਕੁਛ ਵੀ ਨਹੀਂ ਇਹਨਾਂ ਨੂੰ ਨੌਲੇਜ ਹੋਣੀ। ਤੁਹਾਨੂੰ ਇਹ ਭੁਲੇਖਾ ਹੀ ਆ ਵੀ ਇਹ ਸਾਡੀ ਬਹੁਤ ਪ੍ਰਮੋਸ਼ਨ ਕਰਨੇ, ਵੀ ਬਹੁਤ ਨੌਲੇਜੇਬਲ ਨੇ, ਬਹੁਤ ਪੜ੍ਹੀਆਂ ਲਿਖੀਆਂ ਨੇ। ਇਹਨਾਂ ਨੂੰ ਕੱਖ ਨਹੀਂ ਆਉਂਦਾ ਹੈ।
ਤੇ ਸਾਰਾ ਕੁਝ ਫੇਵਰੇਟ ਹੀ ਹੋਣਾ ਚਾਹੀਦਾ, ਤੇ ਫਿਰ ਸੂਟਾਂ ਦੇ ਮਾਮਲੇ 'ਚ ਕੋਈ ਰਿਸਕ ਨਹੀਂ। ਸੋ ਐਮਬ੍ਰੋਇਡਰੀ ਤੋਂ ਲੈ ਕੇ ਕਸਟਮਾਈਜੇਸ਼ਨ ਤੋਂ ਲੈ ਕੇ ਕਲਰ ਸਿਲੈਕਸ਼ਨ ਤੋਂ ਲੈ ਕੇ, ਮੈਂ ਕਿਹਾ ਜੀ
ਮੈਂ ਲੱਛਣ ਦੇਖ ਲਓ ਵੀ ਤੇ ਤੂੰ ਸਿੱਧੇ ਤਰ੍ਹਾਂ ਨਹੀਂ ਬੋਲਿਆ ਜਾਂਦਾ। ਹਾਂ, ਕੰਮ ਫੁਕਰਿਆਂ ਦੇ ਹੁੰਦੇ ਨੇ। ਤੂੰ ਬੋਲ ਕੇ ਕਹਿ ਵੀ ਹਾਂ ਐਮਬ੍ਰੋਇਡਰੀ, ਐਮਬ੍ਰੋਇਡਰੀ, ਫਿਰ ਏਦਾਂ ਜਿੱਦਾਂ ਕਿੱਦਾਂ। ਮੇਰੇ ਵਰਗੀ ਵਿਚਾਰੀ ਭੈਣ ਨੂੰ ਨਹੀਂ ਪਤਾ ਲੱਗਿਆ ਹੋਣਾ ਹਨਾ, ਕਹਿੰਦੀ ਹੋਣੀ ਆ ਵੀ ਚੱਲ ਇਹਦੇ ਹਨਾ ਫੈਨ ਫੋਲੋਇੰਗ ਜੀ ਹੈਗੀ ਆ, ਵੀ ਇਹਨੂੰ ਭੇਜ ਦਿੰਦੀ ਆ। ਉਹਨੂੰ ਕੀ ਪਤਾ ਸੀ ਵੀ ਅਨਪੜ੍ਹ ਆ, ਮੇਰੇ ਨਾਲ ਦਾ ਜਲੂਸ ਹੀ ਕੱਢ ਦੂਗੀ। ਤੇ ਥੱਲੇ ਜਿੱਥੇ ਇਹਨੇ ਇੰਸਟਾਗ੍ਰਾਮ ਤੇ ਪ੍ਰਮੋਸ਼ਨ ਕੀਤੀ ਹੋਈ ਆ, ਤੇ ਪਹਿਲਾਂ ਤਾਂ ਇਹਨੂੰ ਪਤਾ ਨਹੀਂ ਸੀ ਵੀ ਗਲਤ ਬੋਲਦੀ ਹੈ। ਜਦੋਂ ਲੋਕ ਥੱਲੇ ਕਮੈਂਟ ਕਰਨ ਲੱਗੇ ਵੀ ਇਹਦਾ ਨਾਮ ਕਟੂਰ ਆ, ਨਾ ਕਿ ਕਲਚਰ ਕਲਚਰ ਆ, ਤੇ ਫਿਰ ਇਹਨੇ ਨੇ ਬੇਸ਼ਰਮ ਦੀ ਮਾਰੀ ਦੇ ਕਮੈਂਟ ਬੰਦ ਕਰਤੇ, ਫਿਰ ਲੋਕਾਂ ਤੋਂ ਪ੍ਰਸ਼ਾਦ ਲੈਣ ਲੱਗ ਗਈ। ਵੀ ਇੰਨਾ ਫੇਕ ਐਕਸੈਂਟ ਨਾ ਮਾਰ, ਸਭ ਨੂੰ ਪਤਾ ਵੀ ਤੈਨੂੰ ਪਹਿਲਾਂ ਕੈਨੇਡਾ ਚੋਂ ਕੱਢਿਆ ਵਾ ਤੇ ਫਿਰ ਤੂੰ ਵਿਜ਼ਟਰ ਤੇ ਅਮਰੀਕਾ ਗਈ। ਉਹ ਵੀ ਨੀ ਮਾਂ ਦੀ ਧੀ ਮੰਨਦੀ ਵੀ ਮੈਂ ਵਿਜ਼ਟਰ ਤੇ ਗਈ ਸੀ। ਉਹ ਵੀ ਸਭ ਨੂੰ ਕਹਿੰਦੀ ਆ ਵੀ ਇੱਥੇ ਆ ਕੇ ਵੀ ਮੈਂ ਤਾਂ ਉਹਦੀ ਮੰਮੀ ਕਰਕੇ ਆ ਗਈ। ਤੇ ਪਹਿਲਾਂ ਵੀ ਤਾਂ ਮੰਮੀ ਇਕੱਲੀ ਹੀ ਰਹਿੰਦੀ ਸੀ, ਸਰਦਾ ਨਹੀਂ ਸੀ, ਇੱਥੇ ਕੰਮ ਕਰਨਾ ਪੈਂਦਾ ਸੀ, ਇੱਥੇ ਲੱਕ ਹਿਲਾ ਕੇ ਬਣ ਜਾਂਦੇ ਨੇ। ਫਿਰ ਇਹਨੇ ਸਰੋਪੇ ਪਵਾਏ ਆਪਦੇ ਬਰਥਡੇ ਤੇ, ਕਹਿੰਦੀ ਸੀ ਮੈਂ ਤਾਂ ਇਸ ਵਾਰੀ ਬਰਥਡੇ ਮਨਾਉਣਾ ਨਹੀਂ ਹੈਗਾ, ਸਾਡੇ ਰਿਸ਼ਤੇਦਾਰੀ ਵਿੱਚ ਨਾ ਡੈਥ ਹੋ ਗਈ, ਸੋ ਐਂ ਵਧੀਆ ਨਹੀਂ ਲੱਗਦਾ ਹੈਗਾ ਬਰਥਡੇ ਮਨਾਉਣਾ। ਸਾਰੇ ਪਹਿਲਾਂ ਤਾਂ ਸਾਰੇ ਕਹਿੰਦੇ ਵੀ ਹਾਂ ਵੀ ਵਧੀਆ ਸੋਚ ਹੈ ਇਹਦੀ, ਹਨਾ, ਸਭ ਨੇ ਇਹਨੂੰ ਵਧੀਆ ਕਿਹਾ। ਉਦੋਂ ਬਾਅਦ ਇਹਦੇ ਰੰਗ ਦੇਖ ਕੇ ਸਾਰੇ ਗਾਲਾਂ ਕੱਢਦੇ। ਤੁਹਾਨੂੰ ਦਿਖਾਉਂਦੇ ਮੈਂ ਕੀ ਕਰਦੀ ਇਹ।
ਹਾਏ ਨੀ ਤੇਰੇ ਹੈਪੀ ਬਰਥਡੇ ਤੇ, ਹਾਏ ਨੀ ਤੈਨੂੰ ਹੈਪੀ ਬਰਥਡੇ ਨੀ।
ਹਾਂਜੀ। ਇੱਥੇ ਇਹਦਾ ਕੋਈ ਕਸੂਰ ਨਹੀਂ ਹੈ, ਇਹਨੂੰ ਸਰਪ੍ਰਾਈਜ਼ ਮਿਲ ਗਈ ਸੀ ਐਕਚੁਅਲੀ। ਫਿਰ ਨਾ ਮਤਲਬ ਜਿਹੜੇ ਫੈਨ ਸੀਗੇ ਜੰਮੂ ਵਿੱਚ, ਉਹਦੇ ਲਈ ਕੇਕ ਲੈ ਕੇ ਆਏ ਸੀ ਤੇ ਇਹ ਤੋਂ ਜਵਾਬ ਨਹੀਂ ਦਿੱਤਾ ਗਿਆ ਕਿਉਂਕਿ ਫਿਰ ਫੈਨ ਬੁਰਾ ਮੰਨ ਜਾਣਗੇ, ਤਾਂ ਕਰਕੇ ਇਹਨੇ ਬਸ ਤੀਹ ਚਾਲੀ ਕੇਕ ਕੱਟੇ ਨੇ, ਉੱਦਾਂ ਕੁਝ ਖਾਸ ਨਹੀਂ ਕੀਤਾ ਹੈਗਾ। ਬਰਥਡੇ ਤੇ ਇਹਨੇ ਬਸ ਕੁਛ ਦੋ ਕੁ ਸੌ ਬੰਦਾ ਮਤਲਬ ਬੁਲਾਇਆ ਹੋਣਾ ਵਾ ਤੇ ਉਹ ਸਾਰੇ ਆਏ ਸੀਗੇ। ਆਉਣਾ ਹੀ ਆ ਵੀ ਜੇ ਤੂੰ ਬੁਲਾਇਆ ਵਾ ਹਨਾ, ਆਉਣਗੇ ਹੀ।
Actual I was not aware, ਮੈਨੂੰ ਨਹੀਂ ਪਤਾ ਸੀ ਕਿ ਮੈਂ ਕੀ ਅਰਨ ਕੀਤਾ, ਕੀ ਕਮਾਇਆ ਆ, until it was my birthday. ਇੰਨਾ ਪਿਆਰ ਸਭ ਕੋਲੋਂ, ਇੰਨਾ ਮਾਣ ਸਭ ਕੋਲੋਂ।
ਅਸਲੀ ਇੰਨਾ ਮਾਨ ਸਭ ਕੋਲੋਂ, ਇੰਨਾ ਸਮਾਨ ਸਭ ਕੋਲੋਂ, ਵੀ ਫੁਕਰੀਏ ਸਿੱਧੀ ਤਰ੍ਹਾਂ ਨਹੀਂ ਬੋਲ ਹੁੰਦਾ ਵੀ ਮਾਣ ਸਮਾਨ ਮਿਲਿਆ ਮੈਨੂੰ। ਬਸ ਹਰ ਗੱਲ ਤੇ ਐਕਸੈਂਟ ਮਾਰਨੋਂ ਨਹੀਂ ਹਟਣਾ ਹੈਗਾ। ਤੇ ਆਹ ਤਾਂ ਇਹਨੇ ਹਜੇ ਤਾਂ ਇੰਨਾ ਕੁ ਕੀਤਾ ਵਾ ਬਰਥਡੇ ਕਿਉਂਕਿ ਕਿਸੇ ਡੈਥ ਹੋ ਗਈ ਸੀ। ਜੇ ਕਿਤੇ ਡੈਥ ਨਾ ਹੋਈ ਹੁੰਦੀ ਫਿਰ ਤਾਂ ਪਤਾ ਨਹੀਂ ਕੀ ਕਰਨਾ ਸੀ। ਡੈਥ ਹੋਈ ਤੇ ਵੀ ਇਹਨੇ ਮਾੜੇ ਵਿਆਹ ਜਿੰਨਾ ਦਾ ਇਹਨੇ ਇਕੱਠ ਕੀਤਾ ਹੋਇਆ ਸੀ ਇੱਥੇ। ਮਤਲਬ ਇਹ ਲੋਕਾਂ ਨੂੰ ਉੱਤੇ ਚਾੜਨਾ ਵੀ ਆਪਣੇ ਹੱਥ ਹੀ ਆ ਨਾ, ਆਪਣੇ ਲੋਕ ਹੀ ਇਹਨਾਂ ਨੂੰ ਸਿਰ ਤੇ ਬਿਠਾਉਂਦੇ ਨੇ। ਮੈਂ ਤੁਹਾਨੂੰ ਵੀਡੀਓ ਦਿਖਾਉਂਦੀ ਆ ਵੀ ਆ ਕੇ ਘਰੇ ਕੇਕ ਕੱਟ ਰਹੇ ਇਹਦੇ ਲਈ।
ਸਾਡੀ ਲੇਡੀ ਬੌਸ ਦਾ happy birthday, Karmita Kaur, happy birthday, happy birthday.
ਕਿਸੇ ਨੇ ਕਮੈਂਟ ਕੀਤਾ ਵੀ ਇਹਨਾਂ ਨੂੰ ਪੰਪ ਕੌਣ ਦਿੰਦਾ, ਇਹੋ ਜਿਹੇ ਛਲਾਰੂ ਪੰਪ ਦਿੰਦੇ ਆ ਭੈਣੇ, ਹੋਰ ਇਹਨਾਂ ਨੂੰ ਕਿਹਨੇ ਪੰਪ ਦੇਣੇ ਨੇ। ਇਹੀ ਸਿੱਖ ਚੜਾਉਂਦੇ ਨੂੰ ਲੇਡੀ ਬੌਸ ਕਹੀ ਜਾਂਦਾ। ਲੈ ਅਗਲੇ ਨੇ ਤਾਂ ਪੰਪਾਂ ਚ ਆਉਣਾ ਹੀ ਆ। ਤੇ ਇਹਨਾਂ ਨੂੰ ਕੀ ਪਤਾ ਮਿਹਨਤ ਕੀ ਹੁੰਦੀ ਆ, ਜਿਨ੍ਹਾਂ ਨੇ ਐਂ ਕਰਕੇ ਪੈਸੇ ਕਮਾਏ ਹੁੰਦੇ ਆ। ਕਿਸੇ ਨੇ ਕਮੈਂਟ ਕੀਤਾ ਵੀ ਇਹਨਾਂ ਦੇ ਮਾਪੇ ਕਿਵੇਂ ਨਾਲ ਰਲ ਜਾਂਦੇ ਆ, ਵੀ ਸਾਡੇ ਤਾਂ ਮਾਪੇ ਜਮਾਂ ਵੀ ਖੋਲ੍ਹ ਨਹੀਂ ਦਿੰਦੇ ਹੈਗੇ। ਵੀ ਭਾਈ ਇਹਨਾਂ ਦੇ ਮਾਪੇ ਤਾਂ ਰਲ ਜਾਂਦੇ, ਉਹਨਾਂ ਨੂੰ ਵੀ ਪਤਾ ਵਾ ਵੀ ਬਿਨਾਂ ਮਿਹਨਤ ਕਰੇ ਪੈਸਾ ਇੰਨਾ ਡਿੱਗਦਾ ਵਾ ਤੇ ਹੋਰ ਕੀ ਚਾਹੀਦਾ ਉਹਨਾਂ ਨੂੰ। ਉਹ ਮਾਪੇ ਮੂਪੇ ਵੀ ਫਿਰ ਨਾਲ ਹੀ ਰਲ ਜਾਂਦੇ ਇਹਨਾਂ ਨੂੰ ਇੰਨਾ ਪੈਸਾ ਡਿੱਗਦਾ ਹੋਵੇ। ਚਲ ਇਹ ਤਾਂ ਸੀਗੀ ਜਿਹੋ ਜਿਹੀ ਹੈਗੀ, ਇਹਦੀ ਮੰਮੀ ਰੋਕ ਦਿੰਦੀ ਵੀ ਹਾਂ ਵੀ ਬਰਥਡੇ ਨਹੀਂ ਮਨਾਉਣਾ ਹੈਗਾ, ਵੀ ਜੇ ਸੱਚੀ ਇਹਨਾਂ ਨੂੰ ਕੇਅਰ ਸੀਗੀ ਕਿਸੇ ਦੀ ਹੈ ਨਾ, ਵੀ ਕਿਸੇ ਦੇ ਘਰੇ ਡੈਥ ਹੋਈ ਆ। ਮੰਮੀ ਤਾਂ ਆਪ ਨਾਲ ਲੱਗੀ ਹੋਈ ਆ ਸਾਰਾ ਕੁਝ ਕਰਨ। ਤਿੰਨ ਚਾਰ ਪਾਰਟੀਆਂ ਕਰਨ ਤੋਂ ਬਾਅਦ ਫਿਰ ਇਹ ਕਹਿੰਦੇ ਵੀ ਅਸੀਂ ਤਾਂ ਹਜੇ ਘੱਟ ਮਨਾਇਆ ਵਾ। ਜੇ ਇੰਨਾ ਹੀ ਸੀਗਾ ਤੂੰ ਬਸ ਗੁਰਦੁਆਰੇ ਜਾਂਦੀ, ਮੱਥਾ ਟੇਕਦੀ ਤੇ ਆਪਦਾ ਬਸ ਬਰਥਡੇ ਉੱਥੇ ਮਨਾਉਂਦੀ, that's it, ਗੁਰੂ ਘਰ ਜਾ ਕੇ ਸਿੰਪਲ ਸਾਦਾ। ਤੇ ਤੂੰ ਇੰਨੇ ਲੱਛਣ ਕਰਦੀ ਆ, ਹੁਣ ਨੀ ਤੇਰੀ ਵੀਡੀਓ ਦੇਖਦੇ ਹੋਣੇ ਤੇਰੇ ਰਿਸ਼ਤੇਦਾਰ, ਇਹਨਾਂ ਕਰਕੇ ਤੂੰ ਮਨਾਉਣਾ ਨਹੀਂ ਸੀਗਾ। ਬਸ ਲੋਕਾਂ ਤੋਂ ਸਿੰਪਥੀ ਲੈਣ ਲਈ ਸਟੇਟਮੈਂਟ ਦੇ ਦੇਣਗੇ।
ਹਮੇਸ਼ਾ ਮੈਂ ਆਪਣਾ ਬਰਥਡੇ ਬਹੁਤ ਵਧੀਆ ਤਰੀਕੇ ਨਾਲ ਮਨਾਉਂਦੀ ਹਾਂ, ਪਰ ਇਸ ਵਾਰ ਅ, ਮੇਰੀ ਫੈਮਿਲੀ 'ਚ ਡੈਥ ਵੀ ਹੋਈ ਆ, ਉਸ ਕਰਕੇ ਵੀ ਮੇਰਾ ਜੀ ਨਹੀਂ ਕਰ ਰਿਹਾ ਸੀ।
ਹੈਪੀ ਬਰਥਡੇ ਟੂ you, ਤੈਨੂੰ ਜੱਟ ਵੱਲੋਂ ਡਾਇਮੰਡ ਦੀ ਰਿੰਗ ਮਿਲੂ ਅੱਜ ਜੱਟ ਵੱਲੋਂ, ਸੁਣਿਆ ਨਹੀਂ ਹੋਣਾ ਕਦੇ ਤੂੰ ਅੱਜ ਜੱਟ ਵੱਲੋਂ ਆਖਿਆ ਜਾਊ ਆਈ ਲਵ you. ਹਰ ਵਾਰੀ ਕਰਕੇ ਕਹਿਣਾ ਤੂੰ ਗਲਤੀ ਪਹਿਲੀ ਆ, ਹੋ ਜੱਟੀ ਨੂੰ ਲੈ ਕੇ ਕਰਦਾ ਜੱਟਾ।
ਹਾਂਜੀ, ਤੁਹਾਨੂੰ ਵੀ ਹਾਸਾ ਆ ਹੀ ਗਿਆ ਹੋਣਾ ਇਹਦੀ ਹਰਕਤਾਂ ਦੇਖ ਕੇ। ਬਸ ਸਭ ਸਿੰਪਥੀ ਗੇਨ ਕਰਨ ਦੇ ਚੱਕਰ ਨੇ ਹਨਾ, ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ। ਸੋ ਇਹਨਾਂ ਨਾਲ ਤਾਂ ਚੱਲੀ ਜਾਣਾ ਵਾ। ਆਪਾਂ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਇੱਕ ਨਵੇਂ ਐਪੀਸੋਡ ਦੇ ਨਾਲ। ਸਬਸਕ੍ਰਾਈਬ ਕਰਨਾ ਨਾ ਭੁੱਲਿਓ।